ਕਾਪੀਆਂ ਕੁਪੀਆਂ ਆਈਆਂ ਤੁਹਾਡੇ ਕੋਲ?
ਹਾਂਜੀ, ਵਾਧੂ ਦਰਖਾਸਤਾਂ ਦੀ ਕਾਪੀਆਂ ਆਈਆਂ ਨੇ ਸਾਡੇ।
ਹੈਗੀਆਂ, ਉਹਨਾਂ ਨੂੰ ਬੁਲਾ ਲਓ ਤਾਂ ਉਹਨੇ ਦਿਖਾ ਦਿੰਦੇ ਆ।
ਵਾਧੂ ਦਰਖਾਸਤਾਂ ਪਈਆਂ ਜੀ, ਜਿੰਨੀਆਂ ਵੀ ਆਖੋ ਉਹਨੀਆਂ ਸਾਡੇ ਕੋਲ ਤਾਂ।
ਬੰਦਿਆਂ ਨੂੰ ਬੁਲਾਓ, ਮੈਂਬਰਾਂ ਪੰਚਾਇਤਾਂ ਨੂੰ।
ਸਾਹਿਬ ਕੋਲ ਪਤਾ ਨਹੀਂ ਕਿੰਨੀਆਂ ਕੁ ਦਰਖਾਸਤਾਂ ਗਈਆਂ ਚਲੀਆਂ ਨੇ।
ਤਾਂ ਹੀ ਤਾਂ ਆਪਾਂ ਗੱਲ ਕਰੀਏ।
ਦਰਖਾਸਤਾਂ ਬਹੁਤ ਜ਼ਿਆਦੀਆਂ ਪਈਆਂ ਦਰਖਾਸਤਾਂ ਦਾ।
ਅਰੇ ਪਰ ਪਹਿਲਾਂ ਮੈਂ ਤਾਂ ਵੇਖਾਂ ਨਾ ਹੈ ਕੀ ਹੈ, ਮੈਂ ਤਾਂ ਵੇਖੀਏ ਤੁਸੀਂ ਤਾਂ ਹੀ।
ਹੁਣ ਇੰਨੇ ਇੰਨੇ ਸਾਲਾਂ ਦੀ ਤੁਹਾਡੇ ਕੋਲ ਐਪਲੀਕੇਸ਼ਨ ਹਾਲੇ ਆਪਾਂ ਵੇਖਣ ਵਿਖਾਣ ਦੇ ਵਿੱਚ ਹੀ।
ਕੁਲਦੀਪ।
ਬ੍ਰਦਰ, ਮੇਰੇ ਮੱਥੇ ਲੱਗੇ, ਮੈਂ ਤਾਂ ਹੁਣ ਆਇਆ ਇੱਥੇ ਲੱਗਾ। ਮੈਂ ਤਾਂ ਹੀ ਆ ਮੈਂ
ਸਰ, ਇਹ ਗੱਲ ਵੱਖਰੀ ਹੈ ਵੀ
ਹਾਂ, ਨਹੀਂ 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 ਨਹੀਂ, SHO ਸਾਹਿਬ, ਅਸੀਂ ਆਏ SHO ਸਾਹਿਬ, ਅਸੀਂ ਉਦੋਂ ਆਏ ਸੀ ਜਦੋਂ ਅਸੀਂ ਫੋਨ ਕਰਦਾ ਸੀ, ਮੇਰੇ ਨਾਲ ਸੀ।
ਅੱਜ ਪਹਿਲੇ ਵਾਰ ਆਇਆ ਮੈਂ ਹੁਣ।
ਤੁਸੀਂ ਆ ਕੇ ਸ਼ਾਮ ਨੂੰ ਕੀ ਕਿਹਾ ਕਿ ਤੂੰ ਬਾਰ-ਬਾਰ ਫੋਨ ਕਰਦਾ ਰਿਹਾ।
ਹਾਂ, ਮੈਂ ਕੀ ਕਿਹਾ? ਇਹ ਮੈਂ ਹੀ ਦੱਸ ਦੇਣਾ ਮੈਂ ਕੀ ਕਿਹਾ। ਮੈਂ ਯਾਰ ਸਾਹ ਲੈ ਲਿਆ ਕਰੋ ਵੀ ਯਾਰ ਇੱਕ ਨਾ ਕੱਟਦੇ ਆ ਵੀ ਵੀਸੀ ਆ ਬਾਅਦ ਚ।
ਪਰ ਇੱਕ ਵਾਰੀ ਨਹੀਂ ਅਸੀਂ ਲਾਇਆ ਹੀ ਫੋਨ, ਪਤਾ ਨਹੀਂ ਤੁਹਾਡਾ।
ਉਸ ਤੋਂ ਬਾਅਦ ਨੇ ਮੈਨੂੰ ਉਸ ਤੋਂ ਬਾਅਦ
ਬੜੀ ਵਾਰੀ ਆਇਆ। ਇੱਕ ਮਿੰਟ ਰਾਜੇ, ਰਾਜੇ, ਹੁਣ ਸੁਣ ਲਾ। ਉਸ ਤੋਂ ਬਾਅਦ ਫਿਰ ਅਸੀਂ ADC ਦੇ ਦਫ਼ਤਰ 'ਚ ਇਕੱਠੇ ਹੋਏ ਸੀ ਇਹਨਾਂ ਦੇ ਸਬੰਧ 'ਚ। ਸਾਡੀ CID intelligence ਗਵਾਹ। ਛੋਟੇ ਵੀਰ, ਆਪਾਂ ਕੀ ਕਿਹਾ ਸੀਗਾ ਵੀ ਦੇਖੋ, ਜੇ ਸਾਡਾ ਹੁੰਦਾ ਤੇ ਕਰਵਾ ਦਿਓ। ਤੁਸੀਂ ਵਿੱਚ ਪਏ ਸੀਗੇ, ਤੁਸੀਂ ਟਾਈਮ ਲਿਆ ਇਹਨਾਂ ਤੋਂ। ਅਸੀਂ ਫੇਰ ਵੀ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਬਣਾ ਕੇ ਦੇ ਆਏ। ਸਾਡੇ ਜਿੰਨੇ ਮੁੱਦੇ ਹੈਗੇ ਸੀ ਦੱਸ ਦਿੱਤੇ, ਤਿੰਨ ਚਾਰ ਪਿੰਡ ਇਹੋ ਜਿਹੇ ਹੈਗੇ ਸੀਗੇ, ਦੱਸ ਦਿੱਤਾ। ਔਰ ਉਹ ਤੁਹਾਡੀ ਕਾਰਵਾਈ ਤੁਹਾਡੇ ਕੋਲੇ ਗਈ। ਤੁਸੀਂ ਕਹਿ ਸਕਦੇ ਹੋ ਨਹੀਂ ਗਏ? ਤੁਸੀਂ ਕਹਿ ਸਕਦੇ ਨਹੀਂ ਗਏ? ਗਏ ਸੀ। ਦਰਖਾਸਤਾਂ ਬੋਲਦੀਆਂ PC, DC ਔਰ ਹੈੱਡ ਆਫਿਸ ਚੋਂ ਚੰਡੀਗੜ੍ਹ ਦੇ ਵਿੱਚੋਂ ਆ ਰਹੀਆਂ ਦਰਖਾਸਤਾਂ। ਦਰਖਾਸਤਾਂ ਵਾਲਿਆਂ ਨੂੰ ਬੁਲਾਇਆ ਜਾਂਦਾ ਕਿ ਦਰਖਾਸਤਾਂ ਵਾਲਿਆਂ ਨੂੰ ਕਿਹਾ ਜਾਂਦਾ ਤੁਸੀਂ ਸਾਡੇ ਕੋਲੇ ਨਹੀਂ ਗਏ?
ਬੀਜੇਪੀ ਦੀਆਂ ਦਰਖਾਸਤਾਂ ਸਾਰੇ ਇੱਥੇ ਥਾਣੇ ਆ ਕੇ ਨੱਪੀਆਂ ਜਾਂਦੀਆਂ, ਵੱਡੇ ਵੱਡੇ ਅਫਸਰਾਂ ਤੋਂ ਨਹੀਂ ਡਰਦੇ।
ਨਹੀਂ ਨੱਪੀਆਂ ਜਾਣੀਆਂ ਯਾਰ।
ਹਾਂਜੀ।
ਉੱਤੇ ਜਿਹੜੀਆਂ
6-6 ਸਾਲ ਸਾਲ, 2-2 ਸਾਲ ਤੱਕ ਰੁਲਦੀਆਂ ਰਹਿੰਦੀਆਂ ਜੀ।
ਅਸੀਂ ਸਰ ਜੀ 6 ਮਹੀਨੇ ਹੋ ਗਏ ਨੇ ਸਾਰੀ
ਨਹੀਂ ਸਰ, ਇੱਥੇ ਇਹੋ ਹੀ ਕੰਮ ਚੱਲੀ ਜਾਂਦਾ ਹੈ।
ਸਾਰੀ ਸਰਦੀ ਅਸੀਂ, ਮੇਰੇ ਤਿੰਨ ਪੁੱਤ ਦਿਹਾੜੀਆਂ ਕਰਦੇ ਸੀ, ਅਸੀਂ ਦੋਵੇਂ ਜੀ ਅਸੀਂ ਭੌਂਕਦੇ ਸਾਂ ਥਾਣਿਆਂ।
ਕੁਛ ਨਹੀਂ ਅਜੇ ਗੱਲ ਕਰਨੀ।
ਸਾਡੀ ਸਰਦੀ
ਪਹਿਲੋਂ ਪੁਲਿਸ ਨੂੰ ਰਿਪੋਰਟ ਬਣਾਉਣ ਦਿਓ। ਪੁਲਿਸ ਨੇ ਸਾਡੇ ਹੱਕ 'ਚ ਰਿਪੋਰਟ ਨਹੀਂ ਬਣਾਉਣੀ, ਬਣਾ ਲੈਣ ਦਿਓ, ਤੁਸੀਂ ਚੁੱਪ ਰਹਿਣਾ ਹੈ।
ਅਸੀਂ ਤਾਂ ਸਰ ਜੀ ਹਾਰ ਗਏ ਆ ਇਹ।
ਖੜੇ ਰਹੋ, ਇਹ ਨਾ ਚਲਾਓ, ਕੁਛ ਨਹੀਂ ਦਿਖਾਓ, ਕਿਸੇ ਨੂੰ ਕੁਛ ਨਹੀਂ ਦਿਖਾਣਾ, ਸੇਫ ਰੱਖੋ।
ਗੁੱਸਾ ਬਹੁਤ ਲੱਗਦਾ
ਪੁਲਿਸ ਦੀ
ਵੀ ਤੁਸੀਂ ਸਾਡੇ ਸਿਰ ਤੇ ਬੈਠੇ ਜੇ, ਸਾਡੀ ਦੇਖਭਾਲ ਦੇ ਹੈ।
ਗਰੀਬਾਂ ਦੀ ਮਦਦ ਤੁਸੀਂ ਕਰਨੀ ਤੇ ਸਾਡੀ ਤਗੜੇ ਬੰਦੇ ਦੀ ਸੁਣਵਾਈ ਹੋਈ ਜਾਂਦੀ।
ਕਰਨੀ।
ਕੋਈ ਨਹੀਂ ਸੁਣਵਾਈ ਜਿਹਦੀ, ਜਿਹੜਾ ਜੋ ਔਨ ਮੈਰਿਟ ਹੋਊਗਾ, ਇਹ ਐ ਨਹੀਂ ਹੁੰਦਾ ਗਾ।
ਸਰ, ਤੁਸੀਂ ਨਵੇਂ ਆਏ ਹੋ, ਸਾਡੇ ਫਿਰੋਜ਼ਪੁਰ ਚ ਇਹੀ ਹੁੰਦਾ ਜੀ, ਜਿੰਦੇ ਕੋਲ ਪੈਸਾ ਉਹਦੀ ਜਿੱਤ ਆ।
ਹੁਣ ਤੁਸੀਂ ਮੌਕੇ ਤੇ ਆਏ ਹੋ ਸਰ, ਗੁੱਸਾ ਨਹੀਂ ਕਰਨਾ। ਹੁਣ ਮੌਕੇ ਤੇ ਤੁਸੀਂ ਸਮਾਨ ਦੇਖਦੇ ਪਏ ਜੇ, ਜਿਹਦਾ ਕਬਜ਼ਾ ਇਹਨੂੰ ਤਾਂ ਪਹਿਲਾਂ ਆਪਣੇ ਅਰੈਸਟ ਕਰੋ ਨਾ, ਉਹਦੇ ਵਿੱਚ ਲਓ ਕਬਜ਼ੇ 'ਚ।
ਆਪਾਂ ਬ੍ਰਦਰ ਵੇਖ ਲਈ ਕਿਤੇ।
ਹਾਂਜੀ।
ਤਾਂ ਹੀ ਮੈਂ ਕਿਹਾ ਮੈਨੂੰ ਦਿਖਾ ਦਿਓ।
ਹਾਂ, ਇੱਥੇ ਦੋ ਬੰਦੇ ਛੱਡੋ, ਕੋਈ ਇੱਥੇ ਸਮਾਨ ਨਾ ਚੱਕੇ ਤੇ ਬਾਅਦ 'ਚ ਜਦੋਂ ਤੁਹਾਡੀ ਗੱਲਬਾਤ ਪੂਰੀ ਹੋ ਜਾਂਦੀ ਹੈ, ਆਪਣੇ ਸਟਾਫ ਨੂੰ ਬੇਨਤੀ ਕਰੋ ਵੀ ਆਹ ਸਮਾਨ ਚੱਕ ਕੇ ਥਾਣੇ ਲੈ ਕੇ ਚੱਲੋ।
ਦੂਸਰੀ ਗੱਲ ਆ, ਐਨੂੰ ਕਰੀ ਵੀਡੀਓ। ਆਹ ਸੜਕ ਵੇਖੋ ਕਿੱਡੀ ਉੱਚੀ ਆ।
ਆ ਹੁਣੇ ਪਾਣੀ ਕੱਢਿਆ ਵੀ।
2 ਮਿੰਟ ਲਈ ਮੈਂ ਬੋਲਦਾ। ਆਹ ਸੜਕ ਕਿੰਨੀ ਉੱਚੀ ਆ, ਉਹਨਾਂ ਦਾ ਏਰੀਆ ਕਿੰਨਾ ਉੱਚਾ ਹੈ। ਜਦੋਂ ਪਾਣੀ ਦਾ ਮੀਂਹ ਆ, ਆਹ ਬੰਨ ਮਾਰਿਆ, ਪਾਣੀ ਇਹਨਾਂ ਦੇ ਅੰਦਰ ਆ ਜਾਂਦਾ ਹੈ। ਪਾਣੀ ਅੰਦਰ ਲਗਭਗ 4.5 ਫੁੱਟ, 5 ਫੁੱਟ ਦੇ ਕਰੀਬ ਪਾਣੀ ਜੁੜ ਜਾਂਦਾ ਹੈ। ਔਰ ਇਹਨਾਂ ਨੇ ਤੁਹਾਡੀ ਦਰਖਾਸਤ ਵਿੱਚ ਲਿਖਿਆ, ਔਰ ਇੱਕ ਦਰਖਾਸਤ ਨਹੀਂ, ਡੀਜੀਪੀ, ਡੀਆਈਜੀ, ਮੁੱਖ ਮੰਤਰੀ, ਅਨੁਸੂਚਿਤ ਜਾਤੀ ਕਮਿਸ਼ਨ, ਸਾਰੀਆਂ ਦਰਖਾਸਤਾਂ 'ਚ ਕੁੜੀ ਨੇ ਲਿਖਿਆ ਕਿ ਮੇਰੀ ਜਿਹੜੀ ਹੈਗੀ ਆ ਪੁਲਿਸ ਜਿਹੜੀ ਹੈਗੀ ਸੁਣਾਈ ਨਹੀਂ ਕਰਦੀ, ਮੈਂ ਖੁਦਕੁਸ਼ੀ ਕਰਨਾ ਤੇ ਪੁਲਿਸ ਦੇ ਜ਼ਿੰਮੇ ਲੱਗਣਾ। ਤੁਹਾਨੂੰ ਇਸ ਚੀਜ਼ ਤੇ ਵੀ ਨਹੀਂ ਹੈ ਕਿ ਇਹਨਾਂ ਦਾ ਪਾਣੀ ਦੇ ਵਿੱਚ ਆ ਛੋਟੇ ਛੋਟੇ ਬੱਚੇ ਆ, ਕੋਈ ਹਾਦਸਾ ਹੋ ਗਿਆ ਤੇ ਜ਼ਿੰਮੇਵਾਰ ਕੌਣ ਆ? ਤੁਸੀਂ।
ਇਹਦਾ ਕੀ ਕਰਨਾ ਪਾਣੀ ਦਾ?
ਅਸੀਂ ਪਾਣੀ ਅੱਗੇ ਹੱਥ ਕਰ
ਜਿਹੜਾ ਪੁਲਿਸ ਦੇ ਕਰਨ ਵਾਲਾ।
ਪਾਣੀ ਸਾਡਾ
ਉੱਧਰ ਨਿਕਲਦਾ।
ਹਾਂ, ਠੀਕ, ਨਾ, ਨਾ, ਮੈਨੂੰ ਹੁਣ ਬੋਲਣ ਦੇ।
ਇਹਨਾਂ ਦਾ ਤਾਂ ਮੈਂ ਤਾਂ ਹੀ ਨਾ, ਤਾਂ ਹੀ।
ਇਹ ਠੀਕ ਆ ਕਿ ਪੁਲਿਸ ਨੇ ਕੁਝ ਨਹੀਂ ਕਰਨਾ, ਕੀ ਇੰਨਾ ਵੱਡਾ ਧੱਕਾ ਹੋ ਰਿਹਾ, ਕਿ ਰੋਕੂ ਕਾਰਵਾਈ ਨਹੀਂ ਹੋ ਸਕਦੀ?
ਕਿਹਦੇ ਤੇ?
ਜਿਹੜਾ ਬੰਦਾ ਧੱਕਾ ਕਰ ਰਿਹਾ।
ਤੇ ਉਹ ਤਾਂ ਫਿਰ ਆਪਾਂ ਸਾਰਾ ਵੇਖ ਤਾਂ ਹੀ ਕਹਿੰਦਾ ਵੇਖਦੇ ਆ ਸਾਰਾ।
ਪਰ ਕਦੋਂ ਤੋਂ ਵੇਖਾਂਗੇ? ਸੂਬਾ ਸਿੰਘ, ਕਿੰਨਾ ਚਿਰ ਹੋ ਗਿਆ ਤੈਨੂੰ ਕੋਰਟਾਂ ਚ ਰੋਲਦਿਆਂ ਨੂੰ?
ਮੈਂ 15ਵਾਂ ਸਾਲ ਚੱਲ ਗਿਆ।
15 ਸਾਲਾਂ ਤੱਕ ਆਪਾਂ ਵੇਖਿਆ ਹੀ ਨਹੀਂ ਅਜੇ ਤੱਕ।
ਚਲੋ ਜੇ ਹੁਣ ਕੋਰਟਾਂ 'ਚ ਯਾਰ ਮੈਂ ਤਾਂ ਜਿਵੇਂ ਜਿਹੜਾ ਤੁਸੀਂ ਜਿਹੜਾ ਹੁਣ ਆਹ ਮੈਟਰ ਕਿਹਾ, ਆਪਾਂ ਦੇਖ ਲੈਂਦੇ ਆ ਵੀ ਕੀ ਹੈ ਕੀ ਹੈ, ਵੀ ਤੁਹਾਡਾ ਕਿੰਨੇ ਤੋੜਿਆ, ਕੀ ਨਹੀਂ ਕੀਤਾ, ਵੀ ਆਪਾਂ ਵੇਖ ਲੈਂਦੇ ਆ।
ਸਰ, ਡੀਐਸਪੀ ਸਾਹਿਬ ਨੂੰ ਬੁਲਾਓ, ਇਹ ਹੋਣੀ ਨਹੀਂ ਹੈ। ਸਾਨੂੰ ਭਰੋਸੇ 'ਚ ਇੱਥੇ ਲਿਆ ਜਾਣਾ, ਨਹੀਂ ਹੋਣੀ। ਡੀਐਸਪੀ ਸਾਹਿਬ ਨੂੰ ਬੁਲਾਓ, ਅਸੀਂ ਵਕੀਲ ਨਾਲ ਲੈ ਕੇ ਆਵਾਂਗੇ। SHO ਸਾਹਿਬ ਨੇ, ਇਹਨਾਂ ਨੇ ਫਿਰ ਕਹਿਣਾ ਜੀ ਆਹ ਕੋਰਟ 'ਚ ਉਹਨਾਂ ਦਾ ਹੱਕ ਆ, ਇਹ ਆ, ਉਹ ਆ, ਮੰਗਾਓ।
ਉਹ ਤਾਂ ਬ੍ਰਦਰ ਪੇਪਰਾਂ ਨੇ ਹੀ ਬੋਲਣਾ ਆ।
ਅਸੀਂ ਰਾਤ ਫੋਨ ਪੀਸੀ ਦਾ ਆਇਆ, ਤੁਹਾਡਾ ਆਇਆ, ਅਸੀਂ ਬੰਦਿਆਂ ਨੂੰ ਰੋਕਿਆ ਵੀ ਸਾਡਾ ਨਾ ਥਾਣੇ ਨਾਲ ਰੋਜ਼ ਰਵੱਈਆ ਰਹਿੰਦਾ ਆ, ਸਾਡੀ ਬਣੀ ਰਹਿ ਜੇ। ਅਸੀਂ ਇਹੋ ਜਿਹਾ ਤੁਹਾਨੂੰ ਪਹਿਲਾਂ ਹੀ ਅਸੀਂ ਬੇਨਤੀ ਕੀਤੀ ਸੀ ਵੀ SHO ਦਾ ਦਿਮਾਗ ਹੋਰ ਤਰੀਕੇ ਨਾਲ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣਨੀ, ਅਸੀਂ ਤੁਹਾਡੇ ਕਹਿਣ ਤੇ ਥਾਣੇ ਲਿਆਏ।
ਮੇਰਾ ਦਿਮਾਗ ਠੀਕ ਆ।
ਠੀਕ ਆ।
ਹਾਂ, ਆਪਦਾ ਨਾ, ਹਾਂ, ਦਿਮਾਗ ਦਮੂਗ ਵਾਲੀ ਗੱਲ ਦੱਸਣ ਦੀ ਲੋੜ ਨਹੀਂ।
ਇਦਾਂ ਨਹੀਂ ਆਪਾਂ ਮਤਲਬ ਦਾਇਰੇ 'ਚ ਰਹਿ ਕੇ ਆਪਾਂ ਗੱਲ ਕਰਨੀ ਆਪਾਂ।
ਹਾਂ, ਜੇ ਮੈਂ ਤੁਹਾਨੂੰ ਪ੍ਰਧਾਨ ਜੀ ਜੀ ਕਵਾਂਗਾ, ਤੁਸੀਂ ਦਿਮਾਗ ਦਮੂਗ ਨਾ ਦੱਸੋ। ਰਿਸਪੈਕਟ ਮੈਂ ਤੁਹਾਡੀ ਕਰਦਾ, ਰਿਸਪੈਕਟ ਹਾਂ ਜਿਹੜੀ ਗੱਲ ਹੋਣੀ ਆ ਵੀ ਆਪਦੇ, ਚਲੋ ਜੋ ਵੀ ਮੈਂ ਤੁਹਾਨੂੰ ਹਾਂ
ਨਹੀਂ, ਰਿਸਪੈਕਟ ਅਸੀਂ ਕਰਦੇ ਆਏ, ਥਾਣੇ ਗਏ ਆ ਤੁਸੀਂ, ਅਸੀਂ ਫੋਨ ਤੋਂ ਸਾਡੇ ਫੋਨ ਤੋਂ ਹੀ ਕਿਵੇਂ ਸੀਗਾ, ਫੋਨ ਤੋਂ ਕਿਵੇਂ ਤੁਸੀਂ ਸਾਡੇ ਨਾਲ ਰਵੱਈਆ ਕਿਵੇਂ?
ਮੈਂ ਤੁਹਾਨੂੰ ਇੱਕ ਮੈਂ ਕੀ ਕਿਹਾ ਸੀ
ਹੋਮੋ ਸੁਣੋ, ਹੋਮੋ ਜਿਹੜੀ ਹੈਗੀ ਆ ਉਹ ਆਪਾਂ ਨੂੰ ਖੱਡਣੀ ਪੈਣੀ ਹੈ, ਉਹਦੇ ਚ ਨਹੀਂ ਹੈ।
ਯਾਰ? ਮੇਰੀ ਸੁਣ ਪ੍ਰਧਾਨ ਸਾਹਿਬ, ਸਾਡੀਆਂ ਕਾਹਦੀਆਂ ਹੋਮੋ? ਅੱਜ ਮੈਂ ਇੱਥੇ ਆ, ਕੱਲ ਕਿਤੇ, ਸਾਡਾ ਤੁਹਾਡੇ ਨਾਲ ਕਿਸੇ ਨਾਲ ਕੀ?
ਤੇ ਫਿਰ ਆ ਕੀ ਆ?
ਅਸੀਂ ਤਾਂ ਸੀਟਾਂ ਤੇ ਬੈਠੇ ਆ, ਮਤਲਬ ਹੀ ਨਹੀਂ।
ਆ ਛੁਆਛਾਤ ਮਤਭੇਦ ਨਹੀਂ ਕਹਿੰਦੇ ਆਪਾਂ।
ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਸਾਡੇ ਕੋਲ ਆਊਗਾ, ਮੇਰੇ ਜੇ ਧਿਆਨ ਵਿੱਚ ਜਿਹੜੀ ਚੀਜ਼ ਆਊਗੀ, ਮੈਂ ਨਹੀਂ ਲਿਹਾਜ਼ ਕਰੂੰ, ਕੋਈ ਵੀ ਹੋਵੇ।
ਨਹੀਂ ਨਹੀਂ, ਇਹਨੂੰ ਆਪਾਂ ਛੁਆਛਾਤ ਮਤਭੇਦ ਨਹੀਂ ਕਰਦੇ। ਚਲੋ
ਮੈਂ ਉਹਨਾਂ ਮੈਨੂੰ ਉਹਨੂੰ ਜਾਣਦਾ ਕਿਸੇ ਨੂੰ, ਜੋ ਹੁਣ ਮੈਰਿਟ ਹੋਊਗਾ ਉਹ ਹੋਊਗਾ।
ਨਹੀਂ ਨਹੀਂ, ਆਪਾਂ ਧਿਆਨ ਚ ਕਿਹਨੂੰ ਕਹਿੰਦੇ ਆ? ਇੱਕ ਮਿੰਟ ਜੀ, ਆਪਾਂ ਧਿਆਨ ਚ ਕਿਹਨੂੰ ਕਹਿੰਦੇ ਆ? ਤੁਸੀਂ ਦੱਸੋ ਜੀ। ਐਸਐਸਪੀ ਸਾਹਿਬ ਨੇ ਦਰਖਾਸਤ ਮਾਰਕ ਕੇ ਦਿੱਤੀ ਆ, ਧਿਆਨ ਚ ਨਹੀਂ ਹੈਗੀ? ਉਹਨੂੰ ਧਿਆਨ ਚ ਨਹੀਂ ਕਹਿ ਸਕਦੇ ਆਪਾਂ? ਡੀਆਈਜੀ ਦੇ ਦਰਖਾਸਤ ਮਾਰਕ ਹੋ ਕੇ ਆ ਗਈ ਆ, ਉਹਨੂੰ ਧਿਆਨ ਚ ਨਹੀਂ ਕਹਿੰਦੇ? ਤੇਰੇ ਹੀ ਥਾਣੇ ਗਏ ਆ, ਤੂੰ ਫੋਨ ਤੋਂ ਸਾਡੇ ਗਲ ਪੈ ਗਿਆ, ਉਹਨੂੰ ਧਿਆਨ ਚ ਨਹੀਂ ਕਹਿੰਦੇ? ਅਸੀਂ ਧਰਨੇ ਦਾ ਮਾਹੌਲ ਬਣਾਇਆ ਤੁਹਾਡੇ ਕਹਿਣ ਤੇ, ਇਹਨਾਂ ਨਾਲ ਕੋਆਪਰੇਟ ਕੀਤਾ, ਉਹਨੂੰ ਧਿਆਨ ਚ ਨਹੀਂ ਕਹਿੰਦੇ?
ਤੇ ਤਾਂ ਹੀ ਤੇ ਤਾਂ ਹੀ ਆ ਕੇ ਦੇਖਣ ਡਏ ਆ, ਹੋਰ ਕੀ ਵੇਖਣ ਡਏ ਆ?
ਕਿਵੇਂ ਧਿਆਨ ਚ ਕਿਹੂਗਾ ਹੁਣ?
ਵੀ ਜਿਹੜਾ ਮੈਟਰ ਆ, ਪਹਿਲਾਂ ਥਾਣੇਦਾਰ ਨੇ ਵੇਖਿਆ, ਤੁਸੀਂ ਇਹਦੇ ਤੇ ਸੈਟੀਸਫਾਈ ਨਹੀਂ ਹੋਏ, ਇਸੇ ਕਰਕੇ ਮੈਂ ਆਪ ਆਇਆ ਵੀ ਵੇਖਾਂ ਵੀ ਅਸਲ ਮਾਹੌਲ ਹੈ ਕੀ ਇੱਥੇ। ਹੁਣ ਤੁਸੀਂ ਜਿਹੜੀਆਂ ਗੱਲਾਂ ਦੱਸਦੇ ਪਏ ਜੇ, ਇਹੀ ਹੁਣ ਜਿਹੜੀਆਂ ਚੀਜ਼ਾਂ ਅਸੀਂ ਵੇਖਦੇ ਪਏ ਆ।
ਪੇਪਰ ਉਹਦੇ ਵੀ ਵੇਖ ਲੈਂਦੇ ਆ, ਜਿਹੜਾ ਪਤਾ ਦੂਜਾ ਹੈਗਾ ਵੇਖ ਲੈਂਦੇ ਆ ਉਹਦੇ 'ਚ ਕੀ ਆ, ਨਹੀਂ ਤਾਂ ਕਾਰਵਾਈ ਕਰ ਦਾਂਗੇ ਅਸੀਂ, ਮਿੰਟ ਲਾਵਾਂਗੇ ਅਸੀਂ ਕਰਨ ਲੱਗਿਆ।
ਡੀਐਸਪੀ ਸਾਹਿਬ
ਕਰੀ ਗੱਲ, ਆਉਂਦੇ ਪਏ ਸੀਗੇ, ਉਹ ਦਫ਼ਤਰ ਮੀਟਿੰਗ ਦੇ ਵਿੱਚ ਚਲੇ ਗਏ।
ਚਲੋ ਅਸੀਂ ਵੇਟ ਕਰ ਲੈਂਦੇ ਹਾਂ, ਤੁਸੀਂ ਡੀਐਸਪੀ ਸਾਹਿਬ ਨੂੰ ਬੁਲਾਓ, ਉਹ ਸਾਡਾ ਮੌਕਾ ਵੇਖ ਕੇ ਸਾਨੂੰ ਕੋਈ ਭਰੋਸਾ ਦਵਾ ਕੇ ਜਾਣ। ਅਸੀਂ ਪੁਲਿਸ ਨਾਲ ਰੋਜ਼ ਵਰਤਣਾ, ਪੁਲਿਸ ਨੇ ਸਾਡੇ ਨਾਲ ਵਰਤਣਾ। ਅਸੀਂ ਨਹੀਂ ਚਾਹੁੰਦੇ ਚੱਕਾ ਜਾਮ ਕਰੀਏ, ਅਸੀਂ ਨਹੀਂ ਚਾਹੁੰਦੇ ਪੁਲਿਸ ਨਾਲ ਮੁਰਦਾਬਾਦ ਸ਼ੁਰੂ ਕਰੀਏ। ਅਸੀਂ ਕਹਿੰਦੇ ਹਾਂ ਵੀ ਸਾਡੀ ਹੱਕ ਰਸੀ ਹੋ ਜੇ, ਇੰਨੀ ਬੜੀ। ਸੰਵਿਧਾਨ ਦੇ ਪਹਿਲੇ ਨੰਬਰ ਪੇਜ ਤੇ ਲਿਖਿਆ, ਮਾਨ ਸਨਮਾਨ ਭਿਖਾਰੀ ਹੋਵੇ ਉਹਨੂੰ ਵੀ ਇੱਕ ਤਰਫ ਮਿਲਣਾ।
ਬਿਲਕੁਲ ਮਿਲੂਗਾ।
ਹੈ ਨਾ?
ਉਹ ਤਾਂ ਹਰ ਨਾਗਰਿਕ ਦਾ
ਆ ਕੀ ਆ, ਆਓ ਮਾੜਾ ਜਿਹਾ ਅੰਦਰ ਚੱਲੀਏ ਆਪਾਂ, ਇਹਨਾਂ ਦਾ ਮਾਹੌਲ ਦੇਖੋ, ਪਾਣੀ ਕਿੰਨਾ
ਨਹੀਂ, ਉਹ ਤਾਂ ਚੱਲ ਥੋੜਾ ਮੈਨੂੰ ਵੀ ਲੱਗਦਾ ਆਉਂਦਾ ਪਾਣੀ।
ਆ ਜਾਓ, ਆ ਜਾਓ, ਆ ਜਾਓ। ਪਾਣੀ ਬਹੁਤ ਭਰ ਗਿਆ ਜੀ। ਹਫ਼ਤੇ ਪਹਿਲਾਂ ਜਿਹੜੀ ਮੀਂਹ ਆਇਆ ਨਾ, ਹਫ਼ਤੇ ਭਰ ਪਹਿਲਾਂ ਮੀਂਹ ਆਇਆ, ਉਹਦੇ ਵਿੱਚ ਭਰਿਆ ਪਾਣੀ ਪੂਰਾ।
ਇਹ ਤੁਸੀਂ ਕੀ ਕਹਿੰਦੇ?
ਹੱਲ ਸਾਡਾ ਸਰ ਜੀ ਪਾਣੀ ਇੱਧਰ ਮੇਰੇ ਪਲਾਟ ਦੇ ਵਿੱਚ ਜਾਂਦਾ ਸੀ, ਉਹ ਦੂਜੇ ਘਰ ਦੀ ਪੈਲੀ ਏ। ਇਹ ਉਹਨਾਂ ਮੈਨੂੰ ਅੱਜ ਇਜਾਜ਼ਤ ਦਿੱਤੀ ਸੀ ਭੈਣ ਵੀ ਜਿੰਨਾ ਚਿਰ ਤੇ ਇੱਥੋਂ ਨਹੀਂ ਕਮਰੇ ਉੱਚੇ ਹੁੰਦੇ, ਉਹਨਾਂ ਚਿਰ ਪਾਣੀ ਸਾਡੀ ਪੈਲੀ ਦੇ ਵਿੱਚ ਆਵੇਗਾ ਤੇਰਾ। ਮੈਂ ਕਿਹਾ ਠੀਕ।
ਉਹ ਪਹਿਲੀ ਕੀ ਦੀ?
ਉਹ ਪੈਲੀ ਏ।
ਨਾਲੇ ਬੂਟਾ ਸਿੰਘ।
ਬੂਟਾ ਸਿੰਘ।
ਉਹ ਵੀ ਤਾਂ ਇਨਸਾਨੀਅਤ ਨੂੰ ਮੁੱਖ ਰੱਖਦੇ ਆ ਜੀ। ਇਨਸਾਨੀਅਤ ਨੂੰ ਮੁੱਖ ਰੱਖ ਕੇ ਧਿਆਨ ਕਰਕੇ ਗੱਲ ਕਰਦੇ ਪਏ ਆ।
ਉਧਰ ਪਾਣੀ ਉਹਨਾਂ ਵੀ ਨਲਕੇ ਦਾ ਵੀ ਸਾਡਾ ਉਧਰ ਜਾਂਦਾ ਸੀ ਤੇ ਮੀਂਹ ਦਾ ਵੀ ਉਧਰ, ਜਿਹੜਾ ਇੱਧਰੋਂ ਪਾਣੀ ਆਉਂਦਾ ਸੀ ਉਹ ਵੀ ਉਧਰ ਜਾਂਦਾ ਸੀ ਸਾਡਾ ਪਾਣੀ।
ਤੇ ਜਦੋਂ ਮਤਲਬ ਇਹਨੇ ਲੈ ਲਏ ਜਾਂ ਕਰ ਲਿਆ ਕਬਜ਼ਾ, ਜੋ ਤੁਹਾਡੇ ਕਹਿਣ ਮੁਤਾਬਕ, ਉਦੋਂ ਇਹਨੇ ਉਧਰੋਂ ਬੰਦ ਕਰਤਾ ਸਾਰਾ।
ਇਹਨੇ ਬੰਦ ਕਰਤਾ, ਸਾਡੀ ਤਰੀਕ ਸੀ ਉਦੋਂ ਤੇ ਬੰਦ ਇਹਨੇ ਕਰਤਾ, ਤੇ ਜੇ ਸਾਡੀ ਤਰੀਕ ਸਰ ਨਾ ਹੁੰਦੀ ਤੇ ਫਿਰ ਭਾਵੇਂ ਮਰ ਕੇ ਉਹਨੇ ਇੱਥੇ ਜਾਂਦੇ।
ਇਹ ਕਿੰਨੇ ਕਦੋਂ ਦੀ ਗੱਲ, ਕਿੰਨੇ ਚਿਰ?
ਇਹ 19 ਤਰੀਕ ਦੀ ਸਰ ਜੀ, 19।
19 ਕਿਹੜੇ, ਪਿਛਲੇ ਮਹੀਨੇ?
ਪਿਛਲੇ ਮਹੀਨੇ, ਪੰਜਵੇਂ ਮਹੀਨੇ ਦੀ।
19 ਮਹੀਨੇ।
ਮਹੀਨਾ ਦੋ ਮਹੀਨਾ ਹੋ ਚੱਲਿਆ, 19 ਤਰੀਕ ਸੀ।
ਸਰ ਜੀ ਸਾਡੇ ਸਰ ਜੀ ਬਹੁਤ ਸਾਡੇ
ਸੀਵਰੇਜ, ਇੱਕ ਮਿੰਟ ਠਹਿਰੋ, ਸੀਵਰੇਜ ਪੈਪ ਪਈ ਹੈ ਤੇ ਸੀਵਰੇਜ ਪੈਪ ਪਈ ਹੈ?
ਨਹੀਂ, ਉਹ ਨਹੀਂ ਹੈਗੀ, ਪਿੰਡਾਂ ਦੇ ਵਿੱਚ ਘੱਟ ਹੀ ਹੈ।
ਨਹੀਂ, ਇੱਧਰ ਹੈਗੀ ਹੈ, ਇੱਧਰ ਹੈਗਾ ਸੀਵਰੇਜ ਦਾ ਭਾਜੀ ਪੁਆਇੰਟ।
ਨਹੀਂ ਸਰ ਜੀ।
ਨਹੀਂ ਜੀ, ਨਹੀਂ ਇੱਧਰ ਹੈਗਾ
ਨਹੀਂ ਸਰ ਜੀ, ਸਰਪੰਚਾਂ ਨੇ ਪਵਾਈ ਨਹੀਂ ਗੀ।
ਪਵਾਈ ਨਹੀਂ ਸਰਪੰਚ।
ਖਾਈ ਦੇ ਵਿੱਚ ਕੱਲੀ ਉਹ ਦੂਜੀ ਹੈਗੀ ਪੈਪ, ਟੂਟੀ ਵਾਲੀ ਪੈਪ ਬਸ।
ਵੀਡੀਓ ਦਫ਼ਤਰ ਵੀਡੀਓ ਸਾਹਿਬ ਨੇ ਵੀ ਕਹਿਤਾ ਵੀ ਅਸੀਂ ਨਹੀਂ
ਲਾਓ ਜੀ ਵੀਡੀਓ ਨੂੰ ਫੁੱਲ ਮਿਲਾ।
ਚਲੋ ਜੇ ਹੁਣ ਤੁਸੀਂ
ਆ ਵੀਡੀਓ ਨੂੰ ਠੀਕ ਇਹਨਾਂ ਨੇ ਗੱਲ ਕੀਤੀ ਵਧੀਆ।
ਆਹ ਜਿਹੜਾ ਤੁਸੀਂ ਕਹਿੰਦੇ ਵੀ ਅਸੀਂ ਆਪ ਤੋਂ ਹੀ ਬਣਾਉਣ ਲੱਗੇ ਸੀ ਆਪ, ਇਹ ਕਿਹਨੇ ਰੋਕਤਾ?
ਵੀ ਵੀਡੀਓ
ਇਹ ਵੀ ਇਹਨਾਂ ਰੋਕੇ, ਸਾਰਾ ਆ ਕੇ ਰੋਕ ਕੇ ਗਏ ਨੇ।
ਨਹੀਂ, ਆਪਦਾ ਜਿਹੜੇ ਹੁਣ ਤੁਸੀਂ ਆਪਦਾ ਪਾਣੀ ਕੱਢਣ ਵਾਸਤੇ
ਸਾਹਿਬ ਆਇਆ ਇਹ।
ਧੱਕਾ ਕਰਦੇ ਜੀ, ਰੋਕਿਆ
ਅਸੀਂ ਵੀਰ ਜੀ ਉਦੋਂ ਵੀ ਸਾਡੀ ਸੱਚ ਤਰੀਕ ਸੀ ਜਿੱਦਣ ਇਹ ਅਸੀਂ ਗਟਰ ਸਾਫ਼ ਕਰਨ ਲੱਗੇ ਸਾਂ, ਉਦੋਂ ਵੀ ਅਸੀਂ ਵੀ ਚਲੋ ਕਹਿ ਕੇ ਗਏ, ਚਲੇ ਅਸੀਂ ਬੰਦਾ ਤੁਸੀਂ ਕੱਢੋ। ਇਹ ਸਰ ਜੀ ਆਏ ਨੇ, ਬੰਦ ਕਰਕੇ ਗਏ।
ਉਹਨਾਂ ਦੀ ਦਰਖਾਸਤ ਤੇ ਮਿੰਟੋ ਮਿੰਟੀ ਆਏ।
ਮਿੰਟੋ ਮਿੰਟੀ ਆ ਗਏ ਨੇ। ਇਹਨਾਂ ਨੇ ਵੇਖਿਆ ਵੀ ਐਡਾ ਉਹਨਾਂ ਦਾ ਪਰਿਵਾਰ ਬਣਾ
ਨਹੀਂ, ਗਟਰ ਨਵਾਂ ਸੀ ਕਿ ਪੁਰਾਣਾ ਬਣਾਉਣ ਲੱਗੇ?
ਪੁਰਾਣਾ ਸੀ, ਪੁਰਾਣਾ।
ਮੈਂ ਦੱਸਦਾ ਜਨਾਬ ਗੱਲ ਕੀ ਸੀ।
ਸਰ ਜੀ ਇੰਨੀ ਗਲੀ ਦੇ ਵਿੱਚ ਨਾ ਇੱਥੋਂ ਟਰੱਕ ਲੰਘਣਾ, ਨਾ ਇੱਥੋਂ ਟਰਾਲੀ ਲੰਘਣੀ, ਲੰਘਣਾ ਤੇ ਪੈਰਾਂ ਦੀ ਪੈਰ, ਇਹ ਤੇ ਕੀ ਡਿੱਗਣਾ, ਨਾਲੇ ਸੀ ਪੱਕਾ ਕਰਨਾ ਸੀ।
ਕੋਈ ਗੱਲ
ਇਹ ਜਨਾਬ ਇਹ ਸਰਕਾਰ ਥਾਂ ਬਣੀ ਉਹਦੀ ਪੰਚਾਇਤ ਦੀ, ਪੰਚਾਇਤ ਨੇ ਬਣਾਈ ਸੀਗੀ।
ਇਹਨਾਂ ਨੇ ਆਪਣੇ ਘਰ ਦੇ ਮੂਹਰੇ ਹੋਦੀ ਪੱਟਣੀ ਸ਼ੁਰੂ ਕਰਤੀ। ਉਦੋਂ ਮੈਂ ਰੋਕ ਕੇ ਗਿਆ ਸੀ, ਮੈਂ ਇਹਨਾਂ ਨੂੰ ਟਾਈਮ ਦੇ ਕੇ ਪ੍ਰਧਾਨ ਨਾਲ ਗੱਲ ਹੋਈ ਸੀ, ਇਹਨਾਂ ਨਾਲ ਗੱਲ ਹੋਈ ਸੀ। ਮੈਂ ਕਿਹਾ ਤੁਸੀਂ ਨਾ ਜਿਹੜਾ ਹੋਗਾ, ਜਿਹੜਾ ਡਿਪਾਰਟਮੈਂਟ ਆ BDO ਸਾਹਿਬ ਦਾ, ਉਹਦੇ ਦਰਖਾਸਤ ਦੇ ਕੇ ਉਹਦੇ ਪਰਮਿਸ਼ਨ ਲੈ ਕੇ ਮਰਜ਼ੀ ਬਣਾਈ, ਸਾਨੂੰ ਕੀ ਇਤਰਾਜ਼ ਹੈ?
ਸਰ ਜੀ, ਤੁਸੀਂ ਇਹ ਨਹੀਂ ਗੱਲ ਕਰੀ, ਸਾਨੂੰ ਤੂੰ ਹੋਰ ਪਾਸੇ ਤੋਰ ਦਿੱਤਾ।
ਇਹ ਗੱਲ ਸੀ, ਮੇਰੀ ਗੱਲ ਸੁਣ ਲੈ।
ਕੋਈ ਨਹੀਂ, ਚਲੋ ਕੋਈ ਨਹੀਂ, ਕਿਸ ਪਾਸੇ?
ਧਰੇਕ ਬਾਰੇ ਉਹ ਤਾਂ ਗੱਲ
ਇਹਨਾਂ ਦੇ ਦਰਖਤ ਸੀਗੇ, ਉਹ ਵੱਡੇ ਸੀਗੇ।
ਦਰਖਤ ਵੱਡੇ ਸੀ ਉਹ।
ਦਰਖਤਾਂ ਦੀ ਦਰਖਾਸਤ BDO ਸਾਹਿਬ ਨੂੰ ਵੀ ਗਈ ਆ, ਇਹਨਾਂ ਕੋਲੇ ਵੀ ਹੈਗੀ ਆ।
ਇਹਨੇ ਸਾਨੂੰ ਤੋੜ ਦਿੱਤਾ, ਆਂਦਾ ਤੁਸੀਂ ਜਗਾਗ ਮੈਂ
ਤੁਸੀਂ ਜਾਓ ਜੀ ਜੰਗਲਾਤ ਮਹਿਕਮੇ ਕੋਲੋਂ। ਜੰਗਲਾਤ ਮਹਿਕਮੇ ਦਾ ਸਾਨੂੰ ਪਤਾ, ਇੰਨੇ ਚਿਰ ਦਾ ਕੰਮ ਕਰਦੇ ਆ। ਜੋ ਸਰਕਾਰ ਦਾ ਕਿਤੇ ਦਰਖਤ ਵੱਢਿਆ ਹੋਵੇ ਤੇ ਅਸੀਂ ਸ਼ਿਕਾਇਤ ਕਰ ਸਕਦੇ ਹਾਂ। ਸਾਨੂੰ ਉਧਰ ਨੂੰ ਘੁਮਾਤਾ। ਅਸੀਂ ਜਦੋਂ ਦਫ਼ਤਰ 'ਚ ਗਏ ਇਹਨਾਂ ਦੇ ਕਹਿਣ ਤੇ, ਸਾਨੂੰ ਕੀ ਕਿਹਾ?
ਆਹ ਜਿਹੜੀ ਜਗ੍ਹਾ ਆਹ ਸਾਰੀ ਤੁਹਾਡੀ, ਆਹ ਤਾਂ ਤੁਹਾਡੀ ਹੈ ਨਾ ਸਾਰੀ ਆਹ ਜਿਹੜੀ, ਕੀ ਇਹ ਕਿਸੇ ਹੋਰ ਦੀ ਹੈ?
ਨਹੀਂ, ਇਹ ਇਹਨਾਂ ਦੀ ਸੀ। ਇਹਨਾਂ ਹੁਣ ਸਾਨੂੰ ਅੱਜ ਜਦੋਂ ਸਾਡਾ ਪਾਣੀ ਉਹਨਾਂ ਸਾਨੂੰ ਆਖਿਆ ਵੀ ਤੁਸੀਂ ਪਾਣੀ ਨੇ ਬੰਦ ਕਰਤਾ। ਉਹਨੇ ਆਖਿਆ ਵੀ ਤੁਸੀਂ ਇੱਥੇ ਖੂਹੀ ਕੱਢ ਲਓ।
ਅਸੀਂ ਤਾਂ ਮਰੇ ਪਏ ਉਹਨਾਂ।
ਨਹੀਂ, ਤੁਹਾਡੇ ਘਰ ਨੂੰ ਅੱਛਾ ਆਹ ਇੱਟਾਂ ਜਾਂਦੀਆਂ ਸੀ?
ਆਹ ਇੱਟਾਂ ਇੰਨੀਆਂ ਕੁ।
ਆਹ ਜਗ੍ਹਾ ਕਿਸੇ ਹੋਰ ਦੀ ਹੈ?
ਇਹ ਹੋਰ ਦੀ।
ਹਾਂ, ਇਹ ਹੋਰ ਦੀ ਕਿਸੇ ਦੀ। ਉਹਨਾਂ ਸਰ ਜੀ ਨੂੰ ਡੁੱਬਦਿਆਂ ਸਾਨੂੰ ਵੇਖ ਕੇ ਨਾ ਵੀ ਨਲਕੇ ਦਾ ਪਾਣੀ ਨਹੀਂ ਕਿਸੇ ਪਾਸੇ ਜਾਂਦਾ, ਕਿ ਡੋਲਣ ਨੂੰ ਵੀ ਥਾਂ ਨਹੀਂ।
ਉਹਨਾਂ ਨੂੰ ਕੋਈ ਇਤਰਾਜ਼ ਨਹੀਂ?
ਹੈ ਉਹਨਾਂ ਨੂੰ ਕੋਈ, ਉਹਨਾਂ ਆਖਿਆ ਆਹ ਹੋਦੀ ਬਣਾਓ, ਹੋਦੀ ਚ ਕੱਢੀ।
ਉਹਨਾਂ ਵਿਚਾਰੇ ਆਖਿਆ ਵੀ ਤੂੰ ਕੋਈ ਜੀ ਮਰ ਜਾਏਗਾ, ਤੁਸੀਂ ਇਹ ਕੱਢੋ ਪਾਣੀ ਦੀ ਕੱਟੋ ਇਹਨੂੰ ਮਾਸਾ।
ਵੀ ਉਹ ਵੀ ਤਾਂ ਸਰ ਜੀ ਇਨਸਾਨ ਹੀ ਹੈ ਨਾ, ਉਹ ਵੀ ਤਾਂ ਇਨਸਾਨ, ਉਹਨੇ ਆਗਾ ਮੁੱਲ ਲਈ ਜਾਗਾ।
ਜਦੋਂ ਉਹਨੇ ਕਹਿਤਾ ਤੇ ਰੋਕਿਆ ਕਿੰਨੇ?
ਹਾਂ, ਕਹਿ ਇੱਥੋਂ ਨਹੀਂ ਰੋਕਿਆ।
ਸਰ ਜੀ, ਰੋਕਿਆ ਪਹਿਲਾਂ ਪਹਿਲਾਂ ਦੀ ਗੱਲ ਇਹ।
ਉਹ ਪਹਿਲਾਂ ਦੀ ਗੱਲ ਏ, ਉੱਥੇ
ਆਟੋ ਆਪਣਾ ਬਣਾਇਆ, ਉਹ ਗਲੀ ਤੇ ਉੱਥੇ ਬੂਹਣ ਸਾਹਮਣੇ।
ਉਹ ਪਹਿਲਾਂ ਉੱਥੇ ਹੋਦੀ ਗਟਰ ਬਣਾਇਆ, ਉਹ ਗਟਰ ਸਾਫ਼ ਕਰਨ ਲੱਗਿਆ ਤੇ ਇਹਨਾਂ ਰੌਲਾ ਪਾਤਾ ਸੀ ਇੱਥੋਂ ਲੰਘਣਾ ਹੈ, ਇੱਥੋਂ ਲੰਘਣਾ ਨਾ ਟਰੈਕਟਰ ਲੰਘਣਾ, ਟਰਾਲੀ ਲੰਘਣੀ, ਲੰਘਣਾ ਤਾਂ ਤੁਸੀਂ ਪੈਰਾਂ ਤੇ ਪੈਰ ਹੀ ਹੈ ਨਾ। ਗਲੀ ਇਹ ਸਾਂਝੀ ਅਸੀਂ ਪੱਟਣ ਨਹੀਂ ਦੇਣਾ। ਅਸੀਂ ਸਰ ਜੀ ਮਹੀਨਾ ਭਾਰ ਮਹੀਨਾ ਭਾਰ ਆ, ਮੇਰੇ ਨਿੱਕੇ ਨਿੱਕੇ ਪੋਤਰੇ ਨੇ ਮੇਰੇ,
ਅਸੀਂ ਡੁੱਬਦੇ ਮਰਦੇ ਪਾਣੀ ਉੱਥੋਂ ਪਾਣੀ ਕੱਢਦੇ, ਪਾਣੀ ਥਾਂ ਕੋਈ ਨਹੀਂ।
ਨਹੀਂ, ਮੈਂ ਮੈਂ ਹੁਣ ਆਹ ਜਿਹੜਾ ਤੂੰ ਆਹ ਤਾਂ ਨਹੀਂ ਕਿਸੇ ਨੇ ਰੋਕਿਆ?
ਸੜਕਾਂ ਤੇ ਜਾਂਦੇ ਨੇ। ਇਹ ਤਾਂ ਸਰ ਜੀ ਕਾਹਦੇ ਰੋਕਣਾ ਹੁਣ? ਇਹ ਤਾਂ ਕਿਸੇ ਘਰ ਦੀ, ਇਹ ਕੌਣ ਰੋਕ ਸਕਦਾ?
ਤਾਂ ਹੀ ਮੈਂ ਪੁੱਛਦਾ ਪਿਆ ਵੀ ਉਹ
ਉਹ ਵੀ ਰੋਕਦਾ।
ਰਾਜੇ, ਐਨ ਧਿਆਨ ਦੇਖੋ, ਸਾਨੂੰ ਜਿਹੜੀ ਗੱਲ ਦਾ ਜਵਾਬ ਦੇਣਾ, ਇਹ ਸਾਡਾ ਜਿਹੜਾ ਕੋਈ ਵੀ ਹੈ ਰੱਬ ਦੇ ਰੂਪ ਵਾਂਗੂ, ਉਹਨੇ ਸਾਨੂੰ ਪਰਮਿਸ਼ਨ ਦਿੱਤੀ ਵੀ ਤੁਸੀਂ ਵਰਤੋ, ਗਟਰ ਕੱਢੋ ਚਾਹੇ ਕੋਈ ਪਾਣੀ ਕੱਢੋ, ਤੁਸੀਂ ਕੱਢ ਲਓ, ਇਹਦੇ ਚ ਨਹੀਂ ਹੈ।
ਉਹ ਰੋਕੇਗਾ।
ਤੁਸੀਂ ਇੱਧਰ ਉਹਦੀ ਜ਼ਮੀਨ ਚ ਪੱਟੀ, ਉਹਨੇ ਤੁਹਾਨੂੰ ਇਜਾਜ਼ਤ ਦੇ ਦਿੱਤੀ, ਤੁਹਾਨੂੰ ਰੋਕਿਆ ਕਿਸੇ ਨੇ?
ਨਹੀਂ।
ਤਾਂ ਹੀ ਪੁੱਛਦਾ ਵੀ
ਇੱਥੇ ਕਿਸੇ ਨੇ ਕੀ ਆਖਿਆ?
ਤੁਸੀਂ ਸਾਡੀ ਲੜਾਈ ਇਹਨਾਂ ਨਾਲ ਤਾਂ ਨਹੀਂ ਹੈ, ਸਾਡੀ ਇਹਨਾਂ ਨਾਲ ਲੜਾਈ ਨਹੀਂ ਹੈ, ਸਾਡੀ ਲੜਾਈ ਉਹਨਾਂ ਨਾਲ ਆ ਉਹ ਸਮਾਨ ਖਿਲਾਰਿਆ ਹੋਇਆ।
ਉਹਨਾਂ ਨਾਲ, ਉਹਨਾਂ ਸਾਡਾ ਪਾਣੀ ਕਿਉਂ
ਇਹ ਕਾਨੂੰਨ ਕਹਿੰਦਾ ਹੈ।
ਤੁਹਾਡਾ ਮੇਨ ਇਹ ਆ ਵੀ ਉਸ ਬੰਦੇ ਨੇ ਤੁਹਾਡੀ ਜਗ੍ਹਾ ਤੇ ਕਬਜ਼ਾ ਕਰ ਲਿਆ।
ਕਬਜ਼ਾ।
ਮੇਨ ਆਹੀ ਹੈ ਨਾ ਮੇਨ ਤਾਂ।
ਸਾਡਾ ਪਾਣੀ ਉੱਥੇ ਨਿਕਾਸ ਜਾਂਦਾ, ਪਾਣੀ ਸਾਡਾ ਬੰਦ।
ਵੀ ਜਦੋਂ ਕਬਜ਼ੇ ਤੇ ਹੋ ਗਿਆ ਤੇ ਫਿਰ ਤਾਂ ਪਾਣੀ ਜਿੱਧਰ ਮਰਜ਼ੀ ਕਰੀ ਜਾਇਓ। ਕਹਿੰਦਾ ਵੀ ਆਪਾਂ ਇਹ ਵੇਖੀਏ ਵੀ ਉਹਨੇ ਕਬਜ਼ਾ ਕਿਉਂ ਕੀਤਾ, ਕਾਰਨ ਕੀ ਹੈ, ਵਜ੍ਹਾ ਕੀ ਹੈ?
ਵਜ੍ਹਾ ਵੇਖੋ ਤਾਂ ਨਾ ਉਹਦੇ ਹੱਕ 'ਚ ਨਾ ਸਾਡੇ ਹੱਕ 'ਚ, ਤੇ ਨਜਾਇਜ਼ ਹੀ ਧੱਕਾ
ਕੇਸ ਚੱਲਦਾ ਪਿਆ, ਕੇਸ ਚੱਲਦੇ ਦੇ ਵਿੱਚ ਹੱਕ ਨਹੀਂ ਹੈਗਾ।
ਕਿਹੜੀ ਅਦਾਲਤ ਤੇ ਚੱਲਦਾ ਪਿਆ ਕੇਸ?
ਰਾਜੇ, ਕੇਸ ਡਿਸਮਿਸ ਹੋਏ ਆ ਤੁਹਾਡੇ।
ਆਹੋ।
ਉਹ ਡਿਸਮਿਸ ਤੋਂ ਹੋ ਕੇ ਬਾਅਦ ਚ ਤੁਸੀਂ ਅਪੀਲਾਂ ਪੁੱਲਾਂ ਪਾਈਆਂ।
ਨਵਾਂ ਕੇਸ
ਜਿੰਨਾ ਚਿਰ ਅਪੀਲਾਂ ਨਹੀਂ ਪਾਈਆਂ, ਜਿੰਨਾ ਚਿਰ ਕੋਈ ਫੈਸਲਾ ਨਹੀਂ ਹੈ, ਉਹਨੇ ਕਿਹਦੀ ਪਰਮਿਸ਼ਨ ਨਾਲ ਇੱਥੇ ਸਮਾਨ ਰੱਖਿਆ? ਇਹ ਸਾਡੀ ਪੁਲਿਸ ਅੱਗੇ ਬੇਨਤੀ ਆ ਕਿ ਉਹ ਸਮਾਨ ਚੁਕਾਇਆ।
ਚੁਕਾਓ।
ਉਹ ਸਮਾਨ ਚੁਕਾਓ।
ਪਹਿਲਾਂ ਕਬਜ਼ਾ ਤੁਹਾਡਾ ਹੀ ਸੀ ਸਾਰਾ?
ਹਾਂ, ਸਾਡਾ ਇਹ ਜੰਮੀਆਂ ਕੁੜੀਆਂ।
ਇੱਥੇ ਅਸੀਂ
25 30 ਸਾਲ ਤੋਂ ਸਾਡਾ ਕਬਜ਼ਾ ਹੀ। ਇਹ ਤਾਂ 19 ਤਰੀਕ ਦੀ ਗੱਲ ਹੈ, 19 ਤਰੀਕ ਨੇ ਇਹਨਾਂ ਸਮਾਨ ਰੱਖਿਆ ਹੈ, ਪੰਜਵੇਂ ਮਹੀਨੇ ਦੀ।
ਉਹ ਵੀ ਪੁਲਿਸ ਦੀ ਸਹਿਮਤੀ ਨਾਲ।
ਪੁਲਿਸ ਦੀ ਸਹਿਮਤੀ ਨਾਲ।
ਸਾਨੂੰ ਉਧਰ ਬੁਲਾ ਲੈਂਦੇ ਆ, ਉਧਰ
ਇਹਨਾਂ ਗੱਲ ਨਹੀਂ।
ਤੁਹਾਨੂੰ ਕਿੰਨੇ ਬੁਲਾਇਆ ਸੀ ਉੱਥੇ? 119 ਨੰਬਰ ਕਮਰਾ, ਕਿਹੜਾ ਕਮਰਾ ਸੀ?
ਉਹ ਤੋਂ ਉੱਪਰ ਆਇਆ ਸੀ। ਆਪਣੇ ਤਾਂ ਥਾਣੇ ਆਏ ਸੀਗੇ, ਮੈਂ ਬਿਆਨ ਲਿਖਣੇ, ਇਹਨੇ ਕਾਪੀ ਪੇਸ਼ ਕੀਤੀ, ਉਹ ਵੀ ਕਾਪੀ ਪੇਸ਼
ਬਿਆਨ ਨਹੀਂ ਲਿਖਿਆ ਜੀ, ਇੱਕ ਰਿਪੋਰਟ ਹੋਰ ਇਹਨਾਂ ਨੇ।
ਮੇਰੇ ਤੇ ਕੀਤਾ ਸੀਗਾ, ਉਹ ਡਿਗਰੀ ਇਹ ਹਾਰ ਗਏ ਕੇਸ। ਇਹਨਾਂ ਨੇ ਕਿਉਂ ਉਹਦੇ ਕੇਸ ਤੇ ਦਾਅਵਾ ਕੀਤਾ ਇਹ ਪਲਾਟ ਸਾਡਾ ਹੈ ਜੀ। ਉਹ ਕੋਰਟ 'ਚ ਕੇਸ ਹਾਰ ਕੇ ਕੋਰਟ ਦੀ ਕਾਪੀ ਨਾਲ ਲਾਈ ਹੈ, ਮੈਂ ਨਾ ਬਿਆਨ ਲਿਖਿਆ।
ਆਰੇ ਨਹੀਂ ਵੀਰ ਜੀ, ਆਰੇ ਜਿਹਨੂੰ
ਫਿਰ ਮੈਂ ਇਹ ਵੀ ਗੱਲ ਕਹੀ ਸੀ, ਇੱਕ
ਦੇਖ ਲੈਂਦੇ।
ਹਾਂ, ਵੀ ਆਰੇ ਨਹੀਂ ਦੇ।
ਬੀਬੀ ਹਾਰੇ ਨਹੀਂ, ਮੈਂ ਕਿਹਾ ਡਿਗਰੀ ਜਿਹੜਾ ਤੂੰ ਕੇਸ ਕੀਤਾ ਤੇ ਦਾਅਵਾ ਸਾਬਤ ਨਹੀਂ ਕਰ ਸਕੇ।
ਹਾਂ, ਵੀ ਉਹ ਦਾਵਾ ਵੀ ਇਹਨੇ ਗਲਤ ਪੈਸੇ ਨਾਲ ਕਰਾ ਦਿੱਤਾ ਹੈ।
ਅੱਛਾ, ਦਾਅਵਾ ਤੇ ਜੱਜ ਵੀ
ਇਹਨੂੰ ਧਿਆਨ ਕਰਿਓ ਜੇ ਜੱਜ ਸਾਹਿਬ ਨੂੰ ਇਹ ਕਹਿ ਸਕਦਾ ਓਪਨ ਜਗ੍ਹਾ 'ਚ ਮੇਰਾ ਮੀਟਰ ਲੱਗਿਆ ਤੇ ਹੋਰ ਵੀ ਕੁਝ ਕਰ ਸਕਦਾ ਹੈ। ਇੱਕ ਸਟੇਟਮੈਂਟ ਵਿਖਾਓ ਮੀਟਰ ਕਿੱਥੇ ਹੈ।
ਤਾਂ ਵਿਖਾਵੇ ਆਪਦਾ ਕਿੱਥੇ
ਚਲੋ ਆਪਾਂ ਸਾਰੀ ਚੀਜ਼ ਦੇਖ ਲੈਂਦੇ ਹਾਂ।
ਪ੍ਰਧਾਨ ਜੀ, ਮੀਟਰ ਦੀ ਜਿਹੜੀ ਗੱਲ ਹੈ, ਚੱਲ ਕੇ ਦੇਖੋ, ਮੈਂ ਵੀਡੀਓ ਬਣਾ ਰਿਹਾ।
ਗਲਤ
ਚਲੋ ਚੱਲ ਕੇ ਦੇਖੋ, ਜੱਜ ਸਾਹਿਬ ਨੂੰ ਵੀ ਦਿਖਾ ਦਾਂਗੇ, ਕੋਈ ਗੱਲ ਨਹੀਂ, ਆਜੋ ਦੇਖ ਲਓ ਮੀਟਰ ਕਿੱਥੇ ਹੈ।
ਚੱਲ ਕੇ ਦੇਖੋ।
ਉਹ ਤਾਂ ਤੁਸੀਂ ਇੱਕ ਤਰ੍ਹਾਂ ਫੈਸਲਾ ਹੀ ਹੋ ਗਿਆ ਉਸ ਚੀਜ਼ ਦਾ ਤਾਂ ਨਹੀਂ ਹੋਣਾ।
ਦੇਖਣਾ ਤਾਂ ਚਾਹੀਦਾ ਫਿਰ
ਬੀਬੀ, ਤੁਹਾਨੂੰ ਨਹੀਂ, ਇਹਨਾਂ ਨੂੰ ਤਾਂ ਪਤਾ ਹੀ ਆ, ਇਹ ਤਾਂ ਉਦੋਂ ਤੁਸੀਂ ਆਪਦਾ ਸਾਬਤ ਕਰਨਾ ਸੀ ਨਾ ਇਹ ਸਾਰੀਆਂ ਚੀਜ਼ਾਂ।
ਪਾਰਟੀ ਨੇ ਸ਼ੋਅ ਕੀਤਾ ਹੈ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਵੀ ਮੀਟਰ ਲੱਗਾ ਹੈ। ਇਸ ਟਾਈਮ ਕੋਈ ਵੀ ਮੀਟਰ ਇਸ ਜਗ੍ਹਾ ਤੇ ਨਹੀਂ ਹੈ।
ਸਫੈਦ ਜਗ੍ਹਾ ਦੇ ਵਿੱਚ।
ਜੋ ਕਿ ਇਹਨਾਂ ਨੇ ਮਾਨਯੋਗ ਕੋਰਟ ਪੂਰਾ ਕੀਤਾ।
ਬੋਰਡ ਕੋਲੇ? ਆ ਮੋਟਰਸਾਈਕਲ ਦੀ ਗਲਤ ਸੱਜੇ ਹੱਥ ਇੱਕ।